ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਜੀ ਸਾਈਡ ਸਿਲਾਈ ਲਾਉਣੀ ਦੱਸਾਂਗੇ ਵੀ ਸਾਈਡ ਸਿਲਾਈ ਕਿੱਦਾਂ ਲਗਾਉਣੀ ਆ। ਮੇਰੀਆਂ ਕਈ ਭੈਣਾਂ ਦੇ ਮੈਸੇਜ ਆਏ ਸੀ ਵੀ ਦੀਦੀ, ਸਾਡਾ ਕੱਪੜਾ ਵੱਧ ਘੱਟ ਜਾਂਦਾ, ਵੀ ਉਹਦਾ ਆਪਾਂ ਕੀ ਕਰਨਾਗਾ। ਦੇਖੋ ਜੀ, ਆਪਣਾ ਸਾਰਾ ਕਮੀਜ਼ ਸਟਿਚ ਕੀਤਾ ਹੋਇਆ, ਦੇਖੋ ਪਲੇਟਸ ਵਗੈਰਾ ਵੀ ਪਾਈਆਂ ਹੋਈਆਂ ਨੇ, ਨੈਕ ਵਗੈਰਾ ਸਾਰਾ ਕੁਝ ਰੈਡੀ ਆ। ਹੁਣ ਆਪਾਂ ਸਾਈਡ ਸਿਲਾਈ ਲਾਉਣੀ ਹੈਗੀ। ਦੇਖੋ, ਜਦੋਂ ਨਾ ਆਪਾਂ ਪਲੇਟਸ ਪਾ ਲੈਨੇ ਆ ਆਪਣੀਆਂ, ਆਹ ਵਾਲੀ, ਆਹ ਵਾਲੀ, ਜਦੋਂ ਇਹ ਪਲੇਟਸ ਪਾ ਲੈਨੇ ਆ, ਆਪਣਾ ਦੇਖੋ ਨੀਚੇ ਤੋਂ ਨਹੀਂ ਕੱਪੜਾ ਘਟਦਾ। ਆਹ ਵਾਲੀ ਪਲੇਟ ਤੋਂ ਨੀਚੇ ਆਪਣਾ ਕੱਪੜਾ ਹਮੇਸ਼ਾ ਬਰਾਬਰ ਹੁੰਦਾ ਹੈਗਾ ਇਸ ਤਰ੍ਹਾਂ, ਠੀਕ ਹੈ ਜੀ। ਆਪਣਾ ਜਿਹੜਾ ਕੱਪੜਾ ਹੈਗਾ, ਕੱਪੜਾ ਆਪਣਾ ਆਹ ਵਾਲੀ ਜਗ੍ਹਾ ਤੋਂ ਘਟਦਾ। ਦੇਖੋ, ਆ ਦੇਖੋ, ਇੰਨਾ ਕੱਪੜਾ ਘਟ ਗਿਆ ਨਾ। ਮੇਰੀ ਇੱਕ ਭੈਣ ਦਾ ਮੈਸੇਜ ਆਇਆ ਸੀ ਵੀ ਦੀਦੀ, ਆਪਾਂ ਇਹ ਕੱਪੜੇ ਦੀ ਕਟਿੰਗ ਕਰ ਦਈਏ। ਦੇਖੋ ਜੀ, ਆਪਾਂ ਇਹ ਕੱਪੜੇ ਦੀ ਕਟਿੰਗ ਸਿਲਾਈ ਲਗਾਉਣ ਤੋਂ ਬਾਅਦ ਕਰਨੀ ਹੈਗੀ। ਜੇ ਆਪਾਂ ਐਦਾਂ ਸਿਲਾਈ ਲਾ ਦਾਂਗੇ ਨਾ ਕੱਪੜੇ ਨੂੰ ਐਂ ਕਰਕੇ, ਐਵੇਂ ਕਰਕੇ ਆਪਾਂ ਸਿਲਾਈ ਲਾ ਦਾਂਗੇ ਨਾ ਵੀ ਕੱਪੜੇ ਨੂੰ ਪੂਰਾ ਕਰਕੇ ਆਪਾਂ ਇੱਥੇ ਸਿਲਾਈ ਲਾ ਦੋ, ਫਿਰ ਆਪਣਾ ਫਰੰਟ ਵਾਲੇ ਪਾਸਿਓਂ ਕਮੀਜ਼ ਟਾਈਟ ਹੋ ਜਾਊਗਾ, ਉਹਦੀ ਫਿਟਿੰਗ ਖਰਾਬ ਹੋ ਜਾਊਗੀ। ਆਪਾਂ ਕੀ ਕਰਨਾ, ਜਿੱਦਾਂ ਵੀ ਆਪਣਾ ਹੈਗਾ ਨਾਰਮਲ ਐਦਾਂ ਖਿੱਚ ਲਓ। ਪਹਿਲਾਂ ਪਿਛਲੇ ਪੱਲੇ ਨੂੰ ਖਿੱਚੋ ਐਦਾਂ, ਆ ਦੇਖੋ, ਐਦਾਂ ਖਿੱਚ ਲਿਆ। ਜਿਹੜੀ ਵਾਧ ਘਾਟ ਸੀ, ਆ ਦੇਖੋ ਜੀ, ਉਹ ਆ ਸੀਗੀ। ਇਹ ਵਾਧ ਘਾਟ ਆਪਾਂ ਐਦਾਂ ਹੀ ਰਹਿਣ ਦੀ ਆ। ਪਿਛਲਾ ਪੱਲਾ ਵੱਧ ਆਗਾ, ਫਰੰਟ ਵਾਲਾ ਸਿਰਫ ਇੰਨਾ ਕੁ ਪੱਲਾ ਘੱਟ ਆਗਾ, ਠੀਕ ਆ ਜੀ। ਆਪਾਂ ਇਦਾਂ ਹੀ ਰੱਖਣਾ ਹੈ। ਆਪਾਂ ਆਹ ਵਾਲੀ ਸਿਲਾਈ ਲਗਾਉਣ ਤੋਂ ਬਾਅਦ ਫਿਰ ਇਹਦੀ ਕਟਿੰਗ ਕਰਨੀ ਆ। ਇੱਕ ਮੇਰੀ ਕਈ ਭੈਣਾਂ ਨੂੰ ਪ੍ਰੋਬਲਮ ਆਉਂਦੀ ਆ ਵੀ ਉਹਨਾਂ ਦਾ ਜਿਹੜਾ ਫਰੰਟ ਵਾਲਾ ਗਲਾ ਗਾ, ਉਹ ਪਿੱਛੇ ਚਲਿਆ ਜਾਂਦਾ ਕਮੀਜ਼ ਨੂੰ ਸਟਿਚ ਕਰਨ ਤੋਂ ਬਾਅਦ। ਦੇਖੋ ਜੀ, ਆਪਣਾ ਆਹ ਵਾਲੀ ਪਲੇਟ ਪਾਉਣ ਕਰਕੇ ਆਹ ਵਾਲਾ ਇੰਨਾ ਕੁ ਤਾਂ ਵੈਸੇ ਹੀ ਫਰਕ ਪੈ ਜਾਂਦਾ ਗਾ ਪੱਲੇ ਦਾ, ਠੀਕ ਆ ਜੀ, ਫਰੰਟ ਵਾਲੇ ਦਾ। ਜਿਹੜੇ ਮੇਰੀਆਂ ਭੈਣਾਂ ਦਾ ਮੂਹਰਲਾ ਗਲਾ ਪਿੱਛੇ ਨੂੰ ਜਾਂਦਾ, ਉਹ ਕੀ ਕਰਨਾ, ਇਹਨੂੰ ਜੀ ਅੱਧਾ ਇੰਚ ਨੀਵਾਂ ਕਰ ਲਓ ਪੱਲੇ ਨੂੰ। ਜਦੋਂ ਆਹ ਪੱਲੇ ਨੂੰ ਅੱਧਾ ਇੰਚ ਨੀਵਾਂ ਕਰ ਲਓਗੇ ਨਾ, ਤਾਂ ਜਿਹੜਾ ਤੁਹਾਡਾ ਫਰੰਟ ਵਾਲਾ ਗਲਾ ਉਹ ਅੱਗੇ ਹੀ ਰਹੂਗਾ, ਉਹ ਪਿੱਛੇ ਨਹੀਂ ਜਾਊਗਾ। ਜਦੋਂ ਹੁਣ ਤੁਸੀਂ ਆਹ ਵਾਲਾ ਫਰੰਟ ਵਾਲਾ ਗਲਾ ਪੱਲਾ ਨੀਵਾਂ ਕਰਕੇ ਸਿਲਾਈ ਲਾ ਲਈ ਨਾ ਇਦਾਂ, ਇਹ ਇਦਾਂ ਦੇਖੋ, ਆਹ ਜਿਹੜਾ ਉੱਪਰ ਇੰਨਾ ਕੁ ਵਾਧ ਰਹੇਗੀ, ਵਾਧ ਘਾਟ ਜੀ ਰਹੇਗੀ, ਇਹਨੂੰ ਤੁਸੀਂ ਸਿਲਾਈ ਲਾਉਣ ਤੋਂ ਚਾਹੇ ਪਹਿਲਾਂ ਕਟਿੰਗ ਕਰ ਲਓ, ਚਾਹੇ ਸਿਲਾਈ ਲਾਉਣ ਤੋਂ ਬਾਅਦ ਆਹ ਵਾਲੀ ਸ਼ੇਪ ਦੇ ਵਿੱਚ ਹੀ ਕਟਿੰਗ ਕਰਨੀ ਆ। ਦੇਖੋ, ਆ ਲਓ ਜੀ, ਇਸ ਤਰ੍ਹਾਂ। ਇਹ ਨਹੀਂ ਵੀ ਆਪਾਂ ਇੱਥੋਂ ਐਦਾਂ, ਫਿਰ ਆਪਣਾ ਇੱਥੋਂ ਮੋਢਾ ਟਾਈਟ ਹੋ ਜੂ। ਆਪਾਂ ਸਿਰਫ ਐਦਾਂ ਹੀ ਕਟਿੰਗ ਕਰਨੀ ਆ, ਠੀਕ ਹੈ ਜੀ। ਆਹ ਵਾਲਾ ਪੱਲਾ ਫਿਰ ਨੀਵਾਂ ਕਰ ਲਓ, ਨੀਵਾਂ ਕਰਕੇ ਫਿਰ ਸਿਲਾਈ ਲਾਓ। ਹੁਣ ਆਪਾਂ ਤੁਹਾਨੂੰ ਸਾਈਡ ਸਿਲਾਈ ਲਾ ਕੇ ਦੱਸਦੇ ਹਾਂ। ਇੱਕ ਮੇਰੀ ਭੈਣ ਦਾ ਹੋਰ ਮੈਸੇਜ ਆਇਆ ਸੀ ਵੀ ਆਪਾਂ ਬ੍ਰੈਸਟ ਕੋਲੋਂ ਜੀ ਕੱਪੜਾ 1 ਇੰਚ ਵਧਾ ਕੇ ਕੱਟਣਾ ਹੁੰਦਾਗਾ, ਜੇ ਆਪਾਂ ਨਹੀਂ ਕੱਟਾਂਗੇ ਤਾਂ ਆਪਣੀ ਫਿਟਿੰਗ ਟਾਈਟ ਹੋਊਗੀ। ਦੇਖੋ ਜੀ, ਆਪਾਂ ਨੂੰ ਮੈਂ ਜਿੰਨਾ ਆਪਣੀ ਬ੍ਰੈਸਟ ਕੋਲੋਂ ਹੁੰਦਾਗਾ, ਜਿੱਦਾਂ ਇਹ 17 ਇੰਚ ਦਾ ਸੂਟ ਆਗਾ, 17 ਇੰਚ ਬ੍ਰੈਸਟ ਦਾ ਸੂਟ ਆ, ਜਿੰਨੀ ਬ੍ਰੈਸਟ ਹੁੰਦੀ ਆ, ਦੇਖੋ ਜੀ, ਆਪਾਂ ਉਨੀ ਹੀ ਕਟਿੰਗ ਕਰ, ਉਨੀ ਹੀ ਤੇ ਮਾਰਕਿੰਗ ਕਰਕੇ ਕਟਿੰਗ ਕਰਦੇ ਆ। ਦੇਖੋ, ਇਹ 17 ਇੰਚ ਬ੍ਰੈਸਟ ਸੀ, ਆਪਾਂ 17 ਇੰਚ ਤੇ ਹੀ ਮਾਰਕ ਕੀਤਾਗਾ।
ਜਿਹੜਾ ਆਪਾਂ ਵਧਾਉਣਾ ਹੁੰਦਾ, ਉਹ ਜੀ ਕਮਰ ਕੋਲੋਂ ਵਧਾਉਣਾ ਹੁੰਦਾ। ਦੇਖੋ, ਆ ਆਪਣੀ ਕਮਰ ਆ ਗਈ। ਕਮਰ ਕੋਲੋਂ ਤਾਂ ਕਰਕੇ ਵਧਾਉਣਾ ਹੁੰਦਾ ਕਿਉਂਕਿ ਅੱਧਾ ਇੰਚ ਜਾਂ 1 ਇੰਚ ਆਪਣਾ ਪਲੇਟਸ ਦੇ ਵਿੱਚ ਆ ਜਾਂਦਾ। ਮੈਂ ਇੱਥੋਂ ਜੀ 1 ਇੰਚ ਵੀ ਵਧਾ ਕੇ ਰੱਖ ਲੈਣੀ ਆ ਤੇ ਅੱਧਾ ਇੰਚ ਵੀ। ਜਿਨ੍ਹਾਂ ਨੇ ਜ਼ਿਆਦਾ ਫਿਟਿੰਗ, ਬਿਲਕੁਲ ਪਰਫੈਕਟ ਟਾਈਟ ਫਿਟਿੰਗ ਪਾਉਣਾ ਹੁੰਦਾ, ਤਾਂ ਤੁਸੀਂ 1 ਇੰਚ, ਜਿੱਦਾਂ ਤੁਹਾਡੀ ਕਮਰ 18 ਇੰਚ ਆ ਗਈ ਤਾਂ ਤੁਸੀਂ 19 ਇੰਚ ਤੇ ਕਟਿੰਗ ਕਰੋ, 19 ਇੰਚ ਤੇ ਮਾਰਕ ਕਰੋ। ਠੀਕ ਹੈ ਜੀ, ਹੁਣ ਆਪਾਂ ਤੁਹਾਨੂੰ ਸਾਈਡ ਸਿਲਾਈ ਲਾ ਕੇ ਦਿਖਾਉਣੇ ਆਂਗੇ ਵੀ ਆਪਾਂ ਸਾਈਡ ਸਿਲਾਈ ਕਿੱਦਾਂ ਲਗਾਉਣੀ ਹੈਗੀ। ਆਹ ਦੇਖੋ ਜੀ, ਜਿਹੜੀ ਆਪਣੀ ਵਾਧ ਘਾਟ ਹੈ ਆਪਾਂ ਇਦਾਂ ਹੀ ਰੱਖਣੀ ਹੈਗੀ। ਆਹ ਦੇਖੋ, ਇਹ ਆਪਾਂ ਇਦਾਂ ਬਰਾਬਰ ਨਹੀਂ ਕਰਨੀ। ਆਹ ਵਾਲੀ ਪਲੇਟ ਚਾਹੇ ਤੁਸੀਂ ਉੱਪਰ ਨੂੰ ਕਰ ਲਓ ਜੀ, ਚਾਹੇ ਨੀਚੇ ਨੂੰ ਕਰਕੇ ਸਿਲਾਈ ਲਾ ਲਓ, ਇਹ ਤੁਹਾਡੀ ਆਪਣੀ ਮਰਜ਼ੀ ਹੈਗੀ। ਆਹ ਦੇਖੋ ਜੀ, ਨੀਚੇ ਤੋਂ ਜਿਹੜਾ ਆਪਾਂ ਕੱਪੜਾ ਇਹ ਆਪਾਂ ਬਰਾਬਰ ਹੀ ਰੱਖਣਾ ਗਾ। ਦੇਖੋ, ਇਹ ਆਪਣਾ ਲਾਈਨਿੰਗ ਵਾਲੀ ਕੁੜਤੀ ਸੀ। ਇੱਕ ਮੇਰੀ ਭੈਣ ਨੂੰ ਲਾਈਨਿੰਗ ਵਾਲੇ ਸੂਟ 'ਚ ਪ੍ਰੋਬਲਮ ਆਉਂਦੀ ਸੀ ਵੀ ਉਹਨਾਂ ਦੀ ਲਾਈਨਿੰਗ ਵੱਧ ਜਾਂਦੀ ਸੀਗੀ। ਦੇਖੋ, ਜਦੋਂ ਆਪਾਂ ਲਾਈਨਿੰਗ ਵਾਲੇ ਸੂਟ ਦੀ ਕਟਿੰਗ ਕਰਦੇ ਆ ਨਾ, ਉਹਦੀ ਸਟਿਚਿੰਗ ਕਰਦੇ ਆ, ਤਾਂ ਉਹ ਸਾਰੇ ਨੂੰ ਪਹਿਲਾਂ ਆਪਾਂ ਨੂੰ ਕੱਚਾ ਕਰਨਾ ਚਾਹੀਦਾ ਵੱਡੇ ਵਖੇ ਦੇ ਨਾਲ ਸਿਲਾਈ ਲਾ ਕੇ। ਦੇਖੋ, ਹੁਣ ਆਪਣੀ ਵੱਡੇ ਵਖੇ ਨਾਲ ਸਿਲਾਈ ਲਾਈ ਹੋਈ ਆ। ਜਿਹੜੀ ਵੀ ਕੋਈ ਵਾਧ ਘਾਟ ਆ, ਉਹ ਦੇਖੋ ਹਲਕੀ ਜੀ ਇੱਥੇ ਆਈ, ਕਿਤੇ ਵੀ ਆਪਣਾ ਕੋਈ ਵੀ ਕੱਪੜਾ ਵਧਿਆ ਘਟਿਆ ਨਹੀਂ ਹੈਗਾ। ਆ ਲਓ ਜੀ, ਆ ਦੇਖੋ ਜੀ, ਆਪਣੀ ਫਿਟਿੰਗ ਵਾਲੀ ਸਿਲਾਈ ਲੱਗ ਗਈ। ਜਿਹੜੀ ਕੋਈ ਆਪਣੀ ਇੱਥੇ ਵਾਧ ਘਾਟ ਹੋਈ ਸੀਗੀ, ਇੱਥੇ ਹਲਕੀ ਜੀ ਆਹ ਵਾਲੀ ਪਲੇਟ ਪਾਉਣ ਕਰਕੇ ਹੋ ਜਾਂਦੀ ਆ, ਉਹ ਆਪਾਂ ਸਿਲਾਈ ਦੇ ਵਿੱਚ ਹੀ ਉਹ ਕਰਨੀ ਹੈਗੀ, ਠੀਕ ਹੈ ਜੀ। ਤੇ ਦੂਸਰੀ ਗੱਲ, ਹੁਣ ਆਪਾਂ ਜਿਹੜੀ ਡਬਲ ਸਿਲਾਈ ਲਾਉਣੀ ਹੈਗੀ, ਆਪਾਂ ਨੂੰ ਫਿਟਿੰਗ ਵਾਲੀ ਸਿਲਾਈ ਹਮੇਸ਼ਾ ਡਬਲ ਲਾਉਣੀ ਚਾਹੀਦੀ ਹੈ। ਲਾਉਣੀ ਕਿਵੇਂ ਆ? ਇਹ ਉੱਪਰ ਉੱਪਰ ਸਿਲਾਈ ਨਹੀਂ ਲਾਉਣੀ ਹੈਗੀ, ਇਹ ਤੁਸੀਂ ਇੱਕ ਇੱਕ ਪੈਰ ਦੀ ਖੁੱਲੀ ਕਰਕੇ ਸਿਲਾਈ ਲਾਉਣੀ ਆ, ਤਾਂ ਕਿ ਜੇ ਤੁਹਾਡੀ ਫਿਟਿੰਗ ਤੁਹਾਨੂੰ ਟਾਈਟ ਲੱਗੇ ਤਾਂ ਤੁਸੀਂ ਇੱਕ ਸਿਲਾਈ ਖੋਲ ਸਕਦੇ ਹੋਗੇ। ਆ ਦੇਖੋ ਜੀ, ਹੁਣ ਆਪਾਂ ਐਸੇ ਤਰ੍ਹਾਂ ਹੀ ਦੂਜੇ ਪਾਸੇ ਸਿਲਾਈ ਲਾਉਣੀ ਹੈਗੀ। ਆਪਾਂ ਇਹਦੀ ਕਟਿੰਗ ਦੀ ਵੀਡੀਓ ਵੀ ਪਾਈ ਹੋਈ ਹੈ। ਕਟਿੰਗ ਦੇ ਵਿੱਚ ਆਪਾਂ ਹਲਕਾ ਜਿਹਾ ਅੱਧਾ ਇੰਚ ਤੋਂ ਵੀ ਘੱਟ ਕੱਪੜਾ ਜ਼ਿਆਦਾ ਰੱਖਿਆ ਸੀ। ਦੇਖੋ, ਜਿਹੜਾ ਕੱਪੜਾ ਆਪਾਂ ਜ਼ਿਆਦਾ ਰੱਖਿਆ ਸੀ ਉਹ ਆਪਾਂ ਵਿੱਚ ਨਹੀਂ ਲਿਆ ਹੈਗਾ। ਇੱਥੇ ਆਪਣੀ ਕੱਚੀ ਸਿਲਾਈ ਲਾਈ ਹੋਈ ਆ ਨਾ, ਉਹ ਆਪਾਂ ਪ੍ਰੈਸ ਦੇ ਨਾਲ ਹੀ ਇੱਥੇ ਐਡਜਸਟ ਕਰ ਲਿਆ। ਆ ਦੇਖੋ, ਆ ਜਿੰਨਾ ਪੱਲਾ ਆਪਾਂ ਨੀਵਾਂ ਕਰਨਾਗਾ, ਉਨਾ ਕੁ ਆਪਾਂ ਨੀਵਾਂ ਕਰ ਲਓ।
ਆਹ ਜਿਹੜੀ ਆਪਣੀ ਵਾਧ ਘਾਟ ਆ, 1 ਇੰਚ ਦੀ ਆ ਚਾਹੇ ਅੱਧਾ ਇੰਚ ਦੀ ਆ, ਇਹ ਆਪਾਂ ਇਦਾਂ ਹੀ ਰੱਖਣੀ ਹੈ। ਜਦੋਂ ਨਾ ਆਪਾਂ ਜੀ ਆਹ ਵਾਲੀ ਪਲੇਟ ਪਾ ਲੈਂਦੇ ਆਂਗੇ, ਆਹ ਵਾਲੀ ਪਲੇਟ ਪਾ ਕੇ ਜਿਹੜੀ ਆਪਣੀ ਫਿਟਿੰਗ ਵਾਲੀ ਸਿਲਾਈ ਹੁੰਦੀ ਹੈ, ਨਿਸ਼ਾਨੀ ਲਾਈ ਹੁੰਦੀ ਹੈ ਇਦਾਂ ਨਾ, ਇਹਦੇ ਵਿੱਚ ਵੀ ਹਲਕਾ ਜਿਹਾ ਫਰਕ ਪੈ ਜਾਂਦਾ। ਉਹ ਤੁਸੀਂ ਆਹ ਵਾਲੀ ਜਿਹੜੀ ਇੱਥੋਂ ਫਿਟਿੰਗ ਵਾਲੀ ਜਿਹੜੀ ਨਿਸ਼ਾਨੀ ਜਾ ਰਹੀ ਹੈ ਆਪਣੀ, ਇਹਦੇ ਅਕੋਰਡਿੰਗ ਤੁਸੀਂ ਇਦਾਂ ਗੋਲ ਕਰ ਲੈਣੀ ਹੈ। ਆ ਦੇਖੋ, ਨੀਚੇ ਤੋਂ ਜਿੰਨਾ ਹੈਗਾ ਤੁਹਾਡਾ ਉਹ ਬਿਲਕੁਲ ਸੇਮ ਰੱਖਣਾ। ਨੀਚੇ ਤੋਂ ਆਪਾਂ ਵਧਾ ਘਟਾ ਕੇ ਨਹੀਂ ਰੱਖਣਾ, ਨੀਚੇ ਤੋਂ ਆਪਾਂ ਬਿਲਕੁਲ ਸੇਮ ਹੀ ਰੱਖਣਾ। ਐਸੇ ਤਰ੍ਹਾਂ ਹੀ ਜੀ ਆਪਾਂ ਜਿੱਦਾਂ ਉੱਧਰ ਕਿਹਾ ਗਾ ਤੁਹਾਨੂੰ, ਦੂਸਰੇ ਪਾਸੇ ਸਿਲਾਈ ਲਾਈ ਆ, ਇੱਕ ਇੱਕ ਪੈਰ ਦੀ ਇੱਧਰ ਸਿਲਾਈ ਲਾ ਲੈਣੀ ਹੈ। ਆ ਦੇਖੋ ਜੀ, ਇੱਥੋਂ ਆਪਾਂ ਖੋਲ ਲੈਣੀ ਹੈ। ਆ ਦੇਖੋ ਜੀ, ਆਪਣੀ ਦੋਵੇਂ ਪਾਸੇ ਸਾਈਡ ਸਿਲਾਈ ਲੱਗ ਚੁੱਕੀ ਹੈਗੀ। ਹੁਣ ਦੇਖੋ ਆਪਾਂ ਤੁਹਾਨੂੰ ਮਿਣ ਕੇ ਦਿਖਾਉਣੇ ਆ। ਦੇਖੋ, ਇੱਥੋਂ ਆਪਾਂ ਬਿਲਕੁਲ ਵੀ ਜਦੋਂ ਆਪਾਂ ਕੁੜਤੀ ਦੀ ਕਟਿੰਗ ਕੀਤੀ ਸੀ, ਆਹ ਵਾਲੀ ਜਗ੍ਹਾ ਤੋਂ ਆਪਾਂ ਬਿਲਕੁਲ ਵੀ ਐਕਸਟਰਾ ਨਹੀਂ ਰੱਖਿਆ ਸੀ। ਆਪਾਂ 17 ਇੰਚ ਬ੍ਰੈਸਟ ਦਾ ਸੂਟ ਸੀ, ਆਪਾਂ ਦੇਖੋ ਜਿੰਨਾ ਹੈਗਾ ਸੀ ਓਨਾ ਹੀ ਆਗਾ। ਆ ਲਓ ਜੀ, 17 ਇੰਚ, ਠੀਕ ਹੈ ਜੀ। ਆਪਾਂ ਸਾਰਾ ਕੁੜਤੀ ਦੇਖੋ ਐਦਾਂ ਨਾਪ ਕੇ ਦੇਖ ਲੈਣੀ ਹੈਗੀ ਵੀ ਆਪਣੀ ਜਿੰਨੀ ਫਿਟਿੰਗ ਹੈਗੀ ਸੀ ਉਨੀ ਹੈਗੀ ਹੈਗੀ। ਇੱਥੋਂ ਦੇਖੋ ਜੀ, 18.5 ਸੀ, ਠੀਕ ਹੈ ਜੀ। ਪ੍ਰੋਪਰ ਆਪਣੀ ਉਸੇ ਫਿਟਿੰਗ ਦੀ ਕੁੜਤੀ ਰੈਡੀ ਹੋਈ ਹੈਗੀ। ਹੁਣ ਦੇਖੋ ਜਿਹੜਾ ਆਹ ਵਾਲਾ ਕੱਪੜਾ ਗਾ, ਦੇਖੋ ਆਹ ਵਾਲਾ ਐਕਸਟਰਾ ਕੱਪੜਾ ਗਾ, ਇੱਥੇ ਕਾਫੀ ਜ਼ਿਆਦਾ ਕੱਪੜਾ ਤਾਂ ਤੁਸੀਂ ਇਹਦੀ ਕਟਿੰਗ ਕਰ ਸਕਦੇ ਹੋ। ਜੇ ਕੱਪੜਾ ਘੱਟ ਆਗਾ ਫਿਰ ਚਾਹੇ ਤੁਸੀਂ ਕਟਿੰਗ, ਜਿੱਦਾਂ ਆਹ ਵਾਲਾ ਕੱਪੜਾ, ਫਿਰ ਚਾਹੇ ਤੁਸੀਂ ਕਟਿੰਗ ਨਾ ਕਰੋ, ਐਦਾਂ ਐਦਾਂ ਜੀ ਇੰਨੇ ਇੰਨੇ ਹਿੱਸੇ ਦੀ ਐਦਾਂ ਤੁਸੀਂ ਕਟਿੰਗ ਕਰ ਸਕਦੇ ਹੋ। ਆਹ ਸਿਲਾਈ ਲਗਾਉਣ ਤੋਂ, ਆਹ ਵਾਲੀ ਫਿਟਿੰਗ ਵਾਲੀ ਸਿਲਾਈ, ਸਾਈਡ ਸਿਲਾਈ ਲਗਾਉਣ ਤੋਂ ਪਹਿਲਾਂ ਆਪਾਂ ਨੂੰ ਇਹਦੀ ਕਟਿੰਗ ਨਹੀਂ ਕਰਨੀ ਚਾਹੀਦੀ ਹੈਗੀ। ਦੇਖੋ, ਅੱਜ ਵਾਲੀ ਵੀਡੀਓ ਸਿਰਫ ਆਪਣੀ ਸਾਈਡ ਸਿਲਾਈ ਤੇ ਹੀ ਸੀਗੀ। ਜੇ ਤੁਹਾਨੂੰ ਆਪਣੀ ਅੱਜ ਵਾਲੀ ਵੀਡੀਓ ਵਧੀਆ ਲੱਗੀ ਹੋਵੇ ਤਾਂ please like, comment and subscribe. Video ਨੂੰ ਐਂਡ ਤੱਕ ਦੇਖਣ ਲਈ ਜੀ ਮੇਰੀਆਂ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਜੀ।